ਦੋਰਾਹਾ ਪੁਲ ਹੇਠਾਂ ਫਸਿਆ ਟਰੱਕ, ਟਰੈਫਿਕ ਪੁਲਿਸ ਨੂੰ ਪਈਆਂ ਭਾਜੜਾਂ। ਅੱਜ ਦੋਰਾਹਾ ਨਹਿਰ ਪੁਲ ਹੇਠਾਂ ਲੁਧਿਆਣਾ ਤੋਂ ਆ ਰਿਹਾ ਸੀਮੈਂਟ ਵਾਲਾ ਟਰੱਕ ਫਸ ਗਿਆ। ਜਿੱਦਾਂ ਹੀ ਟਰੱਕ ਪੁਲ ਹੇਠਾਂ ਫਸਿਆ, ਟਰੈਫਿਕ ਪੁਲਿਸ ਨੂੰ ਭਾਜੜਾਂ ਪੈ ਗਈਆਂ। ਉੱਥੇ ਹੀ ਟਰੱਕ ਚਾਲਕ ਦਾ ਕਹਿਣਾ ਸੀ ਕਿ ਉਹ ਪਹਿਲੀ ਵਾਰ ਇਸ ਰੂਟ ਤੇ ਆਇਆ ਹੈ, ਜਿਸ ਕਰਕੇ ਉਸ ਨੂੰ ਪਤਾ ਨਹੀਂ ਸੀ ਲੱਗਿਆ। ਉੱਥੇ ਹੀ ਟਰੈਫਿਕ ਪੁਲਿਸ ਉਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ।
ਕੀ ਨਾਮ ਤੁਹਾਡਾ?
ਰਣਜੀਤ ਸਿੰਘ ਜੀ।
ਰਣਜੀਤ, ਗੱਡੀ ਫਸ ਗਈ ਹੈ ਪੁਲ ਦੇ ਨੀਚੇ, ਕੀ ਗੱਲ, ਪਤਾ ਨਹੀਂ ਲੱਗਿਆ?
ਹਾਂਜੀ, ਪਤਾ ਹੀ ਨਹੀਂ ਲੱਗਿਆ, ਮੈਂ ਆਇਆ ਪਹਿਲੀ ਵਾਰ ਇਸ ਰੋਡ ਤੇ।
ਕਿਹੜੀ ਗੱਡੀ ਹੈ ਇਹ? ਕੀ ਲੋਡ ਸੀਗਾ ਇਹਦੇ 'ਚ?
ਇਹਦੇ ਖਾਲੀ ਗੱਡੀ ਹੈ।
ਕੀ ਲੋਡ ਹੁੰਦਾ ਵੈਸੇ ਇਹਦੇ 'ਚ?
ਸੀਮੈਂਟ ਜੀ।
ਤੇ ਹੁਣ ਕਿਵੇਂ ਕੱਢ ਰਹੇ ਹੋ ਇਹਨੂੰ?
ਇਹਨੂੰ ਹੁਣ ਬ- ਥੱਲੇ ਹੁੰਦੇ ਦੂਜਾ ਹਵਾ ਕੱਢਾਂਗੇ, ਟਾਇਰਾਂ ਦੀ ਥਾਂ ਥੱਲੇ ਹੋ ਜਾਊਗਾ, ਫਿਰ ਕੱਢ ਲਾਂਗੇ।
ਜਗਤਾਰ ਜੀ, ਕੀ ਮਾਮਲਾ ਹੋਇਆ ਪੁਲ ਥੱਲੇ?
ਇਹ ਪੁਲਿਸ ਨੇ ਬੁੱਤ ਵਾਲੇ ਚੌਂਕ 'ਚ, ਆਪਣੇ ਵਿਸਾ- ਸਰਦਾਰ ਬਿਆਨ ਸਿੰਘ ਚੌਂਕ 'ਚ ਐਕਸੀਡੈਂਟ ਹੋ ਗਿਆ। ਮੈਂ ਉਹ ਐਕਸੀਡੈਂਟ ਦੀ ਗੱਡੀਆਂ ਪਰੇ ਕਰਾਉਣ ਗਿਆ ਸੀ ਤੇ ਜਦ ਮੁੜ ਕੇ ਆ ਕੇ ਦੇਖਿਆ ਤੇ ਇਹਨੇ ਗੱਡੀ ਫਸਾ ਲਈ। ਇਹ ਗ- ਜਿਹੜੀ ਬੜੀਆਂ ਗੱਡੀਆਂ ਇਧਰੋਂ ਮਨਾ ਨੇ, ਬੋਰਡ ਵੀ ਲੱਗਿਆ ਪਰਲੇ ਪਾਸੇ, ਫੇਰ ਵੀ ਇਹ ਧੱਕਾ ਕਰਦੇ ਨੇ।
ਤੇ ਹੁਣ ਕੀ ਕੀਤਾ ਜਾ ਰਿਹਾ?
ਹੁਣ ਤਾਂ ਇਹ ਗੱਡੀ ਫਸ ਗਈ, ਜਾਂ ਤਾਂ ਕਰੇਨ ਨਾਲ ਜਾਂ ਇਹਦੇ ਟਾਇਰਾਂ ਦੀ ਹਵਾ ਕੱਢ ਕੇ ਇਹਨੂੰ ਬੈਕ ਕਰਾਵਾਂ। ਗੱਡੀ ਖਾਲੀ ਆ ਇਹ।
ਕੀ ਭਰਿਆ ਸੀ ਗੱਡੀ 'ਚ ਵੈਸੇ?
ਨਹੀਂ, ਗੱਡੀ ਖਾਲੀ ਹੈ।
ਕਿਸ ਚੀਜ਼ ਵਾਲੀ ਗੱਡੀ ਹੈ ਜੀ ਇਹ?
ਸੀਮੈਂਟ।
ਸੀਮੈਂਟ ਵਾਲੀ ਗੱਡੀ ਆ।
ਕੋਈ ਵੈਸੇ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ, ਹੋਰ ਕੋਈ ਨੁਕਸਾਨ ਨਹੀਂ ਹੋਇਆ।